ਕੈਨੇਡਾ ਤੋਂ ਬਹੁਤ ਵੱਡੀ ਖਬਰ ਆ ਰਹੀ ਆ ਕਿ ਜਿੱਥੇ ਲੋਕਾਂ ਦੇ ਦਸ ਲੱਖ ਤਰਵੰਜਾ ਹਜ਼ਾਰ ਵੀਜ਼ੇ ਕੈਂਸਲ ਕਰ ਦਿੱਤੇ ਆ, ਐਕਸਪਾਇਰੀ ਹੋ ਗਏ ਆ ਤੇ ਉਹਨਾਂ ਤੇ ਡਿਪੋਰਟੇਸ਼ਨ ਦੀ ਤਲਵਾਰ ਲਮਕ ਰਹੀ ਆ। ਸਭ ਤੋਂ ਵੱਡੀ ਉਸ ਤੋਂ ਵੀ ਗੱਲ ਇਹ ਆ ਕਿ ਉਹਨਾਂ ਦੇ ਵਿੱਚੋਂ ਛੇ ਲੱਖ ਪੰਜਾਬੀ ਦੱਸੇ ਜਾ ਰਹੇ ਆ। ਜੀ ਹਾਂਜੀ, ਛੇ ਲੱਖ ਪੰਜਾਬੀ ਹੋਣਗੇ ਡਿਪੋਰਟ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਜਾਂ ਫਿਰ ਉਹਨਾਂ ਦੇ ਵੀਜ਼ੇ ਰੀਨਿਊਵਲ ਹੋਣਗੇ। ਜੇ ਬਹੁਤ ਵੱਡੀ ਖਬਰ ਆ ਰਹੀ ਆ ਕਿ ਦਸ ਲੱਖ ਤਰਵੰਜਾ ਹਜ਼ਾਰ ਲੋਕਾਂ ਦੇ ਵੀਜ਼ੇ ਐਕਸਪਾਇਰੀ ਹੋ ਗਿਆ ਤੇ ਉਸ ਤੋਂ ਵੀ ਬਾਅਦ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਇਹ ਅੰਕੜਾ ਘਟਣ ਵਾਲਾ ਨਹੀਂ ਆ। ਦੋ ਹਜ਼ਾਰ ਛੱਬੀ ਦੇ ਵਿੱਚ ਨੌ ਲੱਖ ਉੱਨੀ ਹਜ਼ਾਰ ਲੋਕ ਆ ਜਿਨ੍ਹਾਂ ਦੇ ਵੀਜ਼ੇ ਐਕਸਪਾਇਰੀ ਹੋਣਗੇ। ਸੋ ਇਹਨਾਂ ਨੂੰ ਵੀ ਕੀ ਡਿਪੋਰਟ ਕੀਤਾ ਜਾਏਗਾ ਜਾਂ ਇਹਨਾਂ ਦੇ ਵੀਜ਼ੇ ਰੀਨਿਊਅਲ ਹੋਣਗੇ ਜਾਂ ਨਹੀਂ ਹੋਣਗੇ, ਅੱਜ ਇਹਦੇ ਉੱਪਰ ਆਪਾਂ ਗੱਲਬਾਤ ਕਰਾਂਗੇ। ਤੇ ਇਹ ਨਿਊਜ਼ ਨਿਕਲ ਕੇ ਆ ਰਹੀ ਆ ਜਿੱਥੇ ਕਿ ਸਾਰੇ ਹੀ ਪੰਜਾਬੀਆਂ ਦੀ, ਭਾਰਤੀਆਂ ਦੀ ਨੀਂਦ ਉਡਾਈ ਹੋਈ ਆ ਕਿ ਹੁਣ ਅਗਲਾ ਕਦਮ ਕੀ ਕਰੀਏ, ਕਿੱਦਾਂ ਆਪਾਂ ਇੱਥੇ ਰੈਗੂਲਾਈਜ਼ ਹੋਈਏ, ਕਿੱਦਾਂ ਆਪਾਂ ਡਿਪੋਰਟੇਸ਼ਨ ਤੋਂ ਬਚੀਏ। ਸੋ ਉਹਦੇ ਬਾਰੇ ਆਪਾਂ ਗੱਲ ਕਰਦੇ ਆ, ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਗੱਲ ਕਰ ਲਈਏ ਕਿ ਹਰ ਇੱਕ ਪੰਜਾਬੀ ਦਾ, ਹਰ ਇੱਕ ਭਾਰਤੀ ਦਾ ਸੁਪਨਾ ਇਹੀ ਹੁੰਦਾ ਸੀਗਾ ਕਿ ਆਪਾਂ ਕੈਨੇਡਾ ਜਾਣਾ। ਡ੍ਰੀਮ ਕੰਟਰੀ ਸੀਗੀ ਕੈਨੇਡਾ ਸਾਰਿਆਂ ਦੀ। ਤੁਹਾਨੂੰ ਪਤਾ ਹੈ ਕਿ ਲੋਕੀ ਭਰ ਭਰ ਕੇ ਜਹਾਜ਼ ਜਾਂਦੇ ਹੁੰਦੇ ਸੀ ਕੈਨੇਡਾ। ਆਈਲੈਟਸ ਕਰੋ, ਕੈਨੇਡਾ ਚਲੇ ਜਾਓ, ਉੱਥੇ ਸਟੱਡੀ ਕਰੋ ਤੇ ਕਾਮਯਾਬ ਹੋ ਜਾਓ। ਬਹੁਤ ਲੋਕ ਉੱਥੇ ਕਾਮਯਾਬ ਹੋ ਗਏ ਜਿਨ੍ਹਾਂ ਨੇ ਸਟੱਡੀ ਕੀਤੀ। ਤੇ ਉਸ ਤੋਂ ਬਾਅਦ ਹਰ ਇੱਕ ਕੰਟਰੀ ਦੀ ਇੱਕ ਲਿਮਟ ਹੁੰਦੀ ਹੈ, ਇੱਕ ਹੱਦ ਹੁੰਦੀ ਹੈ। ਤੁਸੀਂ ਕਿਸੇ ਵੀ ਜਗ੍ਹਾ ਤੇ ਦੇਖ ਲਿਓ, ਜਦੋਂ ਲਿਮਟ ਤੋਂ ਬਾਹਰ ਸਭ ਕੁਝ ਹੋ ਜਾਂਦਾ ਫਿਰ ਓਵਰਫਲੋ ਹੁੰਦਾ। ਤੇ ਉਸੇ ਤਰ੍ਹਾਂ ਉਸੇ ਤਰ੍ਹਾਂ ਹੋਇਆ ਸੀ ਕੈਨੇਡਾ ਦੇ ਵਿੱਚ ਵੀ। ਲੋਕ ਇੰਨੇ ਜ਼ਿਆਦਾ ਉੱਥੇ ਪ੍ਰਵੇਸ਼ ਕਰ ਗਏ ਜਾਂ ਇੰਨੀ ਉੱਥੇ ਇਮੀਗ੍ਰੇਸ਼ਨ ਖੁੱਲੀ ਸੀਗੀ ਜਾਂ ਇੰਨੇ ਲੋਕ ਉੱਥੇ ਸਟੂਡੈਂਟ ਵੀਜ਼ੇ ਤੇ ਜਾਂ ਵਰਕ ਵੀਜ਼ੇ ਤੇ ਜਾਂ ਫਿਰ ਟੂਰਿਸਟ ਵੀਜ਼ੇ ਤੇ ਜਾ ਕੇ ਬੈਠ ਗਏ ਸੀਗੇ, ਜਿਨ੍ਹਾਂ ਦੇ ਹੁਣ ਅੱਗੇ ਕੋਈ ਵੀ ਦਿਖਦਾ ਨਹੀਂ ਕਿ ਹੁਣ ਉਹ ਅੱਗੇ ਕੀ ਕਰਨਾ। ਸਟੱਡੀਆਂ ਪੂਰੀਆਂ ਹੋ ਗਈਆਂ, ਵਰਕ ਵੀਜ਼ੇ ਲੱਗੇ ਸੀਗੇ ਸਾਲ ਦੇ, ਦੋ ਸਾਲ ਦੇ, ਉਹ ਵੀ ਪੂਰੇ ਹੋ ਗਏ, ਪਰ ਪੀਆਰ ਦੇ ਲਈ ਐਲੀਜੀਬਲ ਨਹੀਂ ਹੈਗੇ। ਬਹੁਤ ਲੋਕ ਵਰਕ ਵੀਜ਼ੇ ਤੇ ਗਏ ਸੀਗੇ, ਉਹ ਵੀ ਐਲੀਜੀਬਲ ਨਹੀਂ ਹੋਏ ਪੀਆਰ ਦੇ ਲਈ। ਸੋ ਉਹਨਾਂ ਦੇ ਉੱਪਰ ਵੀ ਹੁਣ ਤਲਵਾਰਾਂ ਲਮਕ ਰਹੀਆਂ ਕਿ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਕਦੇ ਸੋਚਿਆ ਨਹੀਂ ਸੀਗਾ ਵੀ ਕੈਨੇਡਾ ਦੀ ਧਰਤੀ ਤੋਂ ਵੀ ਇਹ ਨਿਊਜ਼ ਸਾਨੂੰ ਸੁਣਨ ਨੂੰ ਮਿਲੇਗੀ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੀਜ਼ੇ ਐਕਸਪਾਇਰੀ ਹੋਣਗੇ, ਵਰਕ ਪਰਮਿਟ ਖਤਮ ਹੋਣਗੇ ਤੇ ਉਹਨਾਂ ਨੂੰ ਵਾਪਸ ਉਹਨਾਂ ਦੀ ਕੰਟਰੀ ਭੇਜਿਆ ਜਾਏਗਾ। ਜੀ ਹਾਂ, ਇਹ ਜਦੋਂ ਦੀ ਇਹ ਨਿਊਜ਼ ਆਈ ਆ, ਹਰ ਇੱਕ ਪੰਜਾਬੀ ਦੀ ਨੀਂਦ ਉੱਡੀ ਪਈ ਆ। ਖਾਸ ਕਰਕੇ ਜਿਹੜੇ ਕੈਨੇਡਾ ਦੇ ਵਿੱਚ ਰਹਿ ਰਹੇ ਆ ਉਹਨਾਂ ਦਾ ਬੁਰਾ ਹਾਲ ਹੈ ਹੀ ਹੈ, ਪਰ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆ, ਘਰ ਦੇ ਆ, ਉਹਨਾਂ ਨੂੰ ਵੀ ਹੁਣ ਨੀਂਦ ਨਹੀਂ ਆ ਰਹੀ ਕਿਉਂਕਿ ਉਹਨਾਂ ਦਾ ਕਰਜ਼ਾ ਚੱਕਿਆ ਹੁੰਦਾ ਜਾਂ ਘਰ ਦਾ ਖਰਚਾ ਉਹਨਾਂ ਤੋਂ ਚੱਲਦਾ ਹੁੰਦਾ। ਸੋ ਬਹੁਤ ਲੋਕਾਂ ਦੇ ਘਰ ਉੱਜਣਗੇ ਤੇ ਬਹੁਤ ਲੋਕਾਂ ਦੀ ਲਾਈਫ ਖਰਾਬ ਹੋਵੇਗੀ। ਇਹ ਹੁਣ ਜਿਹੜੀ ਕੈਨੇਡਾ ਦੀ ਗਵਰਨਮੈਂਟ ਕਰਨ ਲੱਗੀ ਆ। ਸੋ ਇਹ ਇੱਕ ਨਿਊਜ਼ ਨਿਕਲ ਕੇ ਆ ਰਹੀ ਆ। ਇਹ ਇਮੀਗ੍ਰੇਸ਼ਨ ਮਾਹਿਰਾਂ ਨੇ ਇਹ ਸਾਰਾ ਕੁਝ ਅੰਕੜਾ ਸਾਹਮਣੇ ਰੱਖਿਆ ਕਿ ਇੱਥੇ ਹੀ ਨਹੀਂ, ਇਹ ਦੋ ਹਜ਼ਾਰ ਪੱਚੀ ਦਾ ਅੰਕੜੇ ਦੇ ਨਾਲ ਨਾਲ ਦੋ ਹਜ਼ਾਰ ਛੱਬੀ ਦਾ ਵੀ ਇਹਨਾਂ ਨੇ ਅੰਕੜਾ ਸ਼ੋਅ ਕਰਤਾ ਕਿ ਨੌ ਲੱਖ ਉੱਨੀ ਹਜ਼ਾਰ ਦੇ ਆਸ-ਪਾਸ ਵੀਜ਼ੇ ਐਕਸਪਾਇਰੀ ਹੋਣ ਜਾ ਰਹੇ ਆ। ਔਰ ਇਹਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਨਵੇਂ ਲਾਅ ਦੇ ਹਿਸਾਬ ਦੇ ਨਾਲ ਦੋ ਹਜ਼ਾਰ ਛੱਬੀ ਦੇ ਵਿੱਚ ਇਹਨੇ ਕੋਟਾ ਵੀ ਘਟਾਤਾ। ਪਹਿਲਾਂ ਜਿੱਥੋਂ ਹੁੰਦਾ ਸੀਗਾ ਤਿੰਨ ਲੱਖ ਤੋਂ ਪਲੱਸ ਵਰਕ ਵੀਜ਼ੇ ਦੇਣੇ ਹੁੰਦੇ ਸੀਗੇ, ਸੋ ਇਹਨਾਂ ਨੇ ਉਹ ਕੋਟਾ ਘਟਾ ਕੇ ਵੀ ਦੋ ਲੱਖ ਤੋਂ ਵੀ ਘੱਟ ਕਰ ਦਿੱਤਾ। ਸੋ ਇਹ ਸਭ ਤੋਂ ਵੱਡੀ ਮੁਸ਼ਕਲ ਆ, ਇੱਥੇ ਆ ਕੇ ਲੋਕ ਜ਼ਿਆਦਾ ਫਸਦੇ ਆ ਕਿ ਹੁਣ ਇਹ ਕੋਟਾ ਇੰਨਾ ਘਟ ਗਿਆ ਕਿ ਕਿਸ ਤਰ੍ਹਾਂ ਕੀ ਸਰਕਾਰ ਵਾਕਈ ਹੁਣ ਇੱਥੇ ਜਿੰਨੇ ਵੀ ਓਵਰਫਲੋ ਹੋਇਆ, ਜਿੰਨੇ ਵੀ ਜ਼ਿਆਦਾ ਇਮੀਗ੍ਰਾਂਟਸ ਆ, ਉਹਨਾਂ ਨੂੰ ਕੱਢਣ ਲੱਗੀ ਆ, ਜਾਂ ਫਿਰ ਲੋਕਾਂ ਦੀਆਂ ਆਪਣੀਆਂ ਗਲਤੀਆਂ, ਆਪ ਉਹਨਾਂ ਨੇ ਸਟੱਡੀਆਂ ਨਹੀਂ ਕੀਤੀਆਂ, ਜਿਹੜੇ ਕੋਰਸਾਂ 'ਚ ਆਏ ਸੀ ਉਹ ਕੋਰਸ ਨਹੀਂ ਕੀਤੇ, ਸਸਤੇ ਕਾਲਜ ਲਿੱਤੇ, ਸਸਤੀ ਸਟੱਡੀ ਕਹਿ ਲਈਏ, ਜਿਨ੍ਹਾਂ ਦੀ ਫੀਸਾਂ ਘੱਟ ਦੀ, ਜਿਨ੍ਹਾਂ ਦਾ ਕੋਈ ਤਾਲਮੇਲ ਹੀ ਨਹੀਂ ਸੀ ਬਣਦਾ ਕਿ ਇੰਡੀਆ ਦੀ ਸਟੱਡੀ ਹੋਰ ਸੀ, ਇੱਥੇ ਆ ਕੇ ਲੋਕਾਂ ਦੇ ਬਹਿਕਾਵੇ 'ਚ ਆ ਗਏ ਜਾਂ ਫਿਰ ਏਜੰਟਾਂ ਦੇ ਬਹਿਕਾਵੇ ਜਾਵੇ, ਆਪਣੇ ਕੋਰਸ ਚੇਂਜ ਕੀਤੇ ਕੀਤੇ ਆਪਣੇ ਕਾਲਜ ਚੇਂਜ ਕੀਤੇ, ਕਾਲਜ ਗਏ ਨਹੀਂ, ਆਪਣੇ ਕੰਮਾਂ ਕਾਰਾਂ 'ਚ ਜ਼ਿਆਦਾ ਇਨਵੋਲਵ ਹੋ ਗਏ। ਔਰ ਜਿਹੜੇ ਵੀ ਜਿਨ੍ਹਾਂ ਨੂੰ ਵਰਕ ਵੀਜ਼ੇ ਮਿਲੇ ਸੀ, ਉਹਨਾਂ ਨੇ ਜ਼ਿਆਦਾ ਕੈਸ਼ ਤੇ ਕੰਮ ਕੀਤਾ, ਵਰਕ ਵੀਜ਼ੇ ਟੈਕਸ ਸਰਕਾਰ ਨੂੰ ਘੱਟ ਪੇ ਕੀਤਾ। ਕਿਹੜੀਆਂ ਇਹ ਇੱਦਾਂ ਦੀਆਂ ਵਜ੍ਹਾ ਕਿ ਜਿਨ੍ਹਾਂ ਨੇ ਆਪਣੇ ਲੋਕਾਂ ਨੇ ਇੱਥੇ ਗੰਦ ਪਾਇਆ? ਹਰ ਰੋਜ਼ ਉੱਥੇ ਗੋਲੀਬਾਰੀ ਦੀ ਖਬਰ ਆਉਂਦੀ ਆ ਕਿ ਗੋਲੀਬਾਰੀ ਹੋ ਗਈ ਜੀ, ਕਿਸੇ ਵੀ ਆਪਣੇ ਇੰਡੀਆ ਦੇ ਕਾਰੋਬਾਰੀ ਦੇ ਉੱਪਰ ਗੋਲੀਬਾਰੀ ਕਰ ਲਈ। ਬਾਅਦ 'ਚ ਪਤਾ ਲੱਗਦਾ ਸੀ ਉਹਨਾਂ ਤੋਂ ਫਿਰੌਤੀ ਮੰਗੀ ਜਾ ਰਹੀ ਹੈ, ਜਾਂ ਫਿਰ ਦੋ ਗੁੱਟਾਂ ਦੀ ਆਪਸ 'ਚ ਲੜਾਈ ਹੋ ਗਈ, ਜਾਂ ਫਿਰ ਇਸ ਤਰ੍ਹਾਂ ਦੀਆਂ ਵੀ ਨਿਊਜ਼ ਬਹੁਤ ਆ ਰਹੀਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਘਰ ਵਾਲੀ ਭੱਜ ਗਈ ਜੀ, ਘਰ ਵਾਲੀ ਨੂੰ ਪੰਜਾਹ ਲੱਖ ਰੁਪਏ ਲਾ ਕੇ ਭੇਜਿਆ ਸੀ ਘਰ ਵਾਲੇ ਨੇ ਤੇ ਕੈਨੇਡਾ ਜਾ ਕੇ ਮੁੱਕਰ ਗਈ ਜੀ। ਹੁਣ ਐਦਾਂ ਦੀਆਂ ਰਿਪੋਰਟਸ ਵੀ ਤੁਹਾਨੂੰ ਪਤਾ ਆਏ ਦਿਨ ਆਉਂਦੀਆਂ ਰਹਿੰਦੀਆਂ, ਤੇ ਇਹ ਸਾਰੀਆਂ ਚੀਜ਼ਾਂ ਸਰਕਾਰ ਤੁਹਾਨੂੰ ਪਤਾ ਕਿ ਸਭ ਕੁਝ ਦੇਖਦੀ ਆ, ਵਾਚ ਕਰਦੀ ਆ, ਪਰ ਜਦੋਂ ਐਂਡ ਹੋ ਜਾਂਦਾ, ਲਾਸਟ ਹੋ ਜਾਂਦਾ ਸਾਰਾ ਕੁਝ, ਫਿਰ ਉਸ ਤੋਂ ਬਾਅਦ ਸਰਕਾਰ ਆਪਣੀ ਕਾਰਵਾਈ ਕਰਦੀ ਆ। ਤੇ ਜਿਸੇ ਦੇ ਆਧਾਰ ਤੇ ਹੁਣ ਸਰਕਾਰ ਨੇ ਕਾਰਵਾਈ ਕੀਤੀ ਆ ਤੇ ਜਿਹਦੇ ਵਿੱਚ ਹੁਣ ਸਭ ਦੀ ਨੀਂਦ ਉੱਡੀ ਪਈ ਆ। ਤੁਹਾਨੂੰ ਦੱਸ ਦਈਏ ਕਿ ਤਕਰੀਬਨ ਪਹਿਲਾਂ ਵੀ ਇਹ ਰਿਪੋਰਟਸ ਆ ਰਹੀਆਂ ਕਿ ਐਵਰੀ ਵੀਕ ਚਾਰ ਸੌ ਬੰਦੇ ਨੂੰ ਡਿਪੋਰਟ ਕਰ ਰਿਹਾ ਕੈਨੇਡਾ, ਪਰ ਉਹ ਜ਼ਿਆਦਾ ਸੁਰਖੀਆਂ ਨਹੀਂ ਬਟੋਰ ਰਿਹਾ ਕਿਉਂਕਿ ਉਹ ਅਮਰੀਕਾ ਤੋਂ ਸਭ ਕੁਝ ਉਲਟ ਚੱਲਦਾ ਪਿਆ। ਅਮਰੀਕਾ ਦਿਖਾਵਾ ਜ਼ਿਆਦਾ ਕਰਦੀ ਪਈ ਆ, ਇਹ ਰੇਡਸ ਕਰ ਲਈ, ਇੰਨੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਕੈਨੇਡਾ ਸਰਕਾਰ ਸਭ ਕੁਝ ਚੁੱਪਚਾਪ ਕਰ ਰਹੀ ਆ ਕਿਉਂਕਿ ਉਹਨੂੰ ਪਤਾ ਕਿ ਸਾਡੇ ਜਿੰਨੇ ਲੋਕ ਆਏ ਸੀ, ਜਿੰਨੀ ਕੈਨੇਡਾ ਹਰਮਨ ਪਿਆਰੀ ਸੀ ਹਰ ਇੱਕ ਕੰਟਰੀ ਦੇ ਲਈ, ਹਰ ਇੱਕ ਲੋਕਾਂ ਦੇ ਲਈ ਕਿ ਜਾਣਾ ਆਪਾਂ ਉੱਥੇ। ਸੋ ਹੁਣ ਉਹ ਇਹ ਨਹੀਂ ਚਾਹੁੰਦੀ ਕਿ ਸਾਡੀ ਛਵੀ ਖਰਾਬ ਹੋਵੇ, ਸੋ ਚੁੱਪਚਾਪ ਕਰ ਰਹੀ ਆ, ਲੋਕਾਂ ਨੂੰ ਡਿਪੋਰਟ ਵੀ ਕਰ ਰਹੀ ਹੈ, ਵੀਜ਼ੇ ਵੀ ਕੈਂਸਲ ਕਰ ਰਹੀ ਆ ਔਰ ਜਿਨ੍ਹਾਂ ਨੇ ਅਪਲਾਈ ਕੀਤੇ ਹੋਏ ਸੀ ਉਹਨਾਂ ਦੇ ਵੀਜ਼ੇ ਵੀ ਰੱਦ ਕਰ ਰਹੀ ਆ। ਸੋ ਇਹ ਬਹੁਤ ਗੰਭੀਰ ਸਮੱਸਿਆ। ਔਰ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਇੱਕ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਵੀ ਰੁਝਾਨ ਚੱਲ ਪਿਆ ਸੀਗਾ ਕਿ ਜਿੰਨੇ ਵੀ ਉੱਥੇ ਸਟੂਡੈਂਟ ਗਏ ਸੀ, ਫੀਸਾਂ ਭਰਨੀ ਹੁੰਦੀਆਂ ਜਾਂ ਸਟੱਡੀਆਂ ਛੁੱਟ ਗਈਆਂ ਜਾਂ ਆਪਣੀਆਂ ਅਣਗਹਿਲੀਆਂ ਕੀਤੀਆਂ ਜਾਂ ਕਈ ਵਰਕ ਵੀਜ਼ੇ ਤੇ ਜੀ ਜਾਂ ਕਈ ਟੂਰਿਸਟ ਵੀਜ਼ੇ ਵਾਲੇ ਸੀਗੇ, ਸੋ ਉਹਨਾਂ ਨੇ ਇੱਕ ਰੁਝਾਨ ਫੜ ਲਿਆ ਸੀਗਾ, ਉੱਥੇ ਜਾ ਕੇ ਅਸਾਈਲਮਾਂ ਲੈਣ ਲੱਗ ਗਏ ਸੀਗੇ। ਸੋ ਅਸਾਈਲਮਾਂ ਦੇ ਕੇਸ ਵੀ ਪਿੱਛੇ ਰਿਪੋਰਟ ਕੀਤੀ ਸੀ ਆਪਾਂ, ਕਿੰਨੇ ਜ਼ਿਆਦਾ ਡਿੱਗ ਗਏ ਆ, ਕਿੰਨੇ ਲੋਕਾਂ ਦੀਆਂ ਅਸਾਈਲਮਾਂ ਹੀ ਕੈਂਸਲ ਕਰ ਦਿੱਤੀਆਂ ਜਿਹੜੀਆਂ ਕਿ ਪਾਸ ਨਹੀਂ ਹੋਣਗੀਆਂ। ਸੋ ਉਹਨਾਂ ਨੂੰ ਵੀ ਬਹੁਤ ਜਲਦ ਡਿਪੋਰਟ ਕੀਤਾ ਜਾਏਗਾ ਤੇ ਬਹੁਤ ਲੋਕ ਡਿਪੋਰਟ ਨਾਲ ਦੀ ਨਾਲ ਹੋ ਵੀ ਰਹੇ ਆ। ਸੋ ਇਹ ਵੀ ਇੱਕ ਵੱਡੀ ਸਮੱਸਿਆ ਦਾ ਕਾਰਨ ਆ। ਪਰ ਹੁਣ ਇਹਦੇ ਵਿੱਚ ਗਲਤੀ ਆਪਣੀਆਂ ਆਪਣੀਆਂ ਗਲਤੀਆਂ ਦੇ ਵਜ੍ਹਾ ਤੇ ਆਪਾਂ ਪੜ੍ਹਨ ਆਏ ਸੀਗੇ, ਸਟੱਡੀ ਪੂਰੀ ਨਹੀਂ ਕੀਤੀ, ਕੰਮ ਕਰਨ ਆਏ ਸੀ, ਪੈਸੇ ਦੇ ਪਿੱਛੇ ਪੈ ਗਏ, ਪੂਰਾ ਕੰਮ ਨਹੀਂ ਕੀਤਾ, ਕੈਸ਼ ਦੇ ਮਗਰ ਭੱਜਦੇ ਰਹੇ, ਔਰ ਟੂਰਿਸਟ ਵੀਜ਼ਿਆਂ ਤੇ ਆਏ ਸੀਗੇ, ਓਵਰਸਟੇ ਕੀਤੀ, ਲੋਕਾਂ ਦੇ ਪਿੱਛੇ ਲੱਗ ਗਏ ਤੇ ਆਪਾਂ ਆਪਣੀ ਜ਼ਿੰਦਗੀ ਖਰਾਬ ਕੀਤੀ। ਸੋ ਹੁਣ ਕੁੱਲ ਮਿਲਾ ਕੇ ਇੱਥੇ ਇਮੀਗ੍ਰੇਸ਼ਨ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ ਤੇ ਹਰ ਕੋਈ ਡਰਿਆ ਹੋਇਆ ਕਿ ਆਉਣ ਵਾਲੇ ਦਿਨਾਂ 'ਚ ਕੀ ਹੋਏਗਾ। ਅਸੀਂ ਤੇ ਇਹੀ ਅਰਦਾਸ ਕਰਦੇ ਆ ਕਿ ਰੱਬਾ ਦੋ ਹਜ਼ਾਰ ਛੱਬੀ ਸਾਰਿਆਂ ਲਈ ਚੜ੍ਹਦੀ ਕਲਾ ਦਾ ਆਵੇ, ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਬਾਕੀ ਜੋ ਤੁਹਾਨੂੰ ਪਤਾ ਹੋਣਾ ਉਹ ਹੋਣਾ ਹੀ ਆ। ਬਾਕੀ ਇਹਦੇ ਬਾਰੇ ਤੁਹਾਡੀ ਕੋਈ ਵੀ ਰਾਏ ਹੋਏ ਜਾਂ ਤੁਸੀਂ ਕੀ ਸੋਚ ਰਹੇ ਆ, ਸੋ ਤੁਸੀਂ ਜਰੂਰ ਆਪਣਾ ਕਮੈਂਟ ਕਰਕੇ ਦੱਸਿਓ ਕੀ ਹੋਣਾ ਚਾਹੀਦਾ, ਕੀ ਹੋ ਰਿਹਾ, ਸਹੀ ਕਰ ਰਹੀ ਹੈ ਸਰਕਾਰ। ਤੇ ਬਾਕੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.